ਆ ਗਈ ਨਾ ਜਰਸੀ ਸੂਈ ਸਵਾਈ ਜਿਹੜੀ ਹੈਗੀ ਆ, ਆਹ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ। ਸੋਲਾਂ ਸਤਾਰਾਂ ਕਿਲੋ ਵਾਲੀ ਖੁੱਲੇ ਹੱਥ ਨਾਲ, ਵੀਹ ਕਿਲੋ ਵਾਲੀ ਸੱਤਰ ਹਜ਼ਾਰ ਦੀ ਮਿਲੂਗੀ ਤੇ ਦਿਨ ਦਸ ਖੁੱਲੇ ਲੈ ਜੂਗੀ।
ਇਹਦਾ ਮੁੱਲ ਇੱਕ ਪੈਂਤੀ ਆ, ਇੱਕ ਅਠਾਈ ਦੀ ਦੇ ਦਾਂਗੇ।
ਇੱਕ ਸੂਆ ਸੂਣ ਵਾਲੀ ਝੋਟੀ ਇੱਕ ਲੱਖ ਦੇ ਦਸ ਹਜ਼ਾਰ ਦੀ ਮਿਲੂਗੀ। ਪੂਰੀ ਸੁਨੱਖੀ ਆ ਗਈ, ਸੂਣ ਦੇ ਹਜੇ ਨਾ ਦਸ ਦਿਨ ਪਏ ਆ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਨਾ ਅੰਦ ਝੋਟੀ ਆ ਮਿੱਤਰੋ ਇਹ। ਹਜੇ ਇਹ ਮੈਨੂੰ ਐ ਲੱਗਦਾ ਦਸ ਪੰਦਰਾਂ ਦਿਨ ਤਾਂ ਪੋਲੇ ਹੱਥ ਨਾਲ ਹੀ ਨਹੀਂ ਸੂੰਦੀ। ਮਿੱਤਰੋ ਨਾ ਅੱਜ ਆਪਾਂ ਬਾਈ ਰੰਮੀ ਕੋਲੇ ਪਹੁੰਚੇ ਹੋਏ ਆਂਗੇ ਪਿੰਡ ਦਲੇਲ ਵਾਲੇ ਦੇ ਵਿੱਚ ਤੇ ਜ਼ਿਲ੍ਹਾ ਪੈਂਦਾ ਬਾਈ ਦੇ ਪਿੰਡ ਨੂੰ ਮਾਨਸਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਾਈ ਨਗ ਦਿਖਾ ਦਾਂਗੇ ਤੁਹਾਨੂੰ, ਮੱਝਾਂ ਹੀ ਮੱਝਾਂ ਤੇ ਗਾਵਾਂ ਹੀ ਗਾਵਾਂ, ਬਾਹਲੇ ਚੰਗੇ ਕੱਦ ਕਾਠ ਵਾਲੀਆਂ ਮਿੱਤਰੋ ਇਸ ਫਾਰਮ ਦੇ ਉੱਤੇ ਮੱਝਾਂ ਨੇ ਅੱਜ। ਕੱਲੀ ਕੱਲੀ ਮੱਝ ਦੀ ਨਾ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ, ਕਿਵੇਂ ਲੱਗੇ ਰੇਟ ਦੱਸਿਓ ਜਰੂਰ। ਰੇਟ ਜਿਹੜੇ ਰਹਿਣਗੇ ਮਿੱਤਰੋ ਨਾ ਉਹ ਵੀਡੀਓ ਦੇ ਵਿੱਚ ਹੀ ਰਹਿਣਗੇ। ਕੱਲੇ ਕੱਲੇ ਨਗ ਤੇ ਨਾ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ, ਝਾਤੀ ਮਾਰ ਲਓ। ਆਹ ਜਿਹੜੇ ਨਗ ਆ ਨਾ ਆਪਾਂ ਤੁਹਾਨੂੰ ਇਹ ਦਿਖਾਉਣੇ ਆ, ਬਹੁਤ ਹੀ ਜ਼ਿਆਦਾ ਚੰਗੇ ਦੁੱਧ ਵਾਲੀਆਂ ਗਾਵਾਂ ਮੱਝਾਂ ਦਿਖਾਉਣੀਆਂ। ਇਹ ਇੱਥੋਂ ਤੱਕ ਜਿਹੜੀ ਆਪਾਂ ਗੱਲ ਕਰ ਲਈਏ ਨਾ, ਹੁਣ ਤੁਸੀਂ ਦੇਖ ਲਓ ਸਾਫ ਸੁਥਰੇ ਲੇਵੇ ਵਾਲੀਆਂ ਤੇ ਚੰਗੀਆਂ ਝੋਟੀਆਂ ਰਹਿਣਗੀਆਂ ਤੇ ਐਂਡ ਇੱਥੇ ਮੀਣੀ ਤੇ ਆ ਕੇ ਹੁੰਦਾ। ਮੀਣੀ ਜਿਹੜੀ ਹੈਗੀ ਨਾ ਆਪਾਂ ਇਹ ਕਹਿ ਸਕਦੇ ਵੀ ਟਰੱਕ ਜਿੱਡੀ ਮੀਣੀ ਆ ਗਈ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ। ਜੇ ਉਧਰ ਗਾਵਾਂ ਕੰਨੀ ਚੱਲ ਗਏ ਹੁਣ ਆਪਾਂ ਇੱਕ ਯਾਰ ਨਾ ਸੱਚ ਹਾਂ ਓਏ ਇੱਧਰ ਜਿਹੜੀ ਹੈਗੀ ਨਾ ਇੱਕ, ਇਹ ਮੈਂ ਤੁਹਾਨੂੰ ਦਿਖਾ ਦਾਂ, ਆਹ ਦੇਖ ਲਓ ਇੱਕ ਬੂਰੀ ਮੱਝ ਇੱਧਰ ਆ ਗਈ ਨਾ, ਇਹ ਬਾਈਆਂ ਦੇ ਹੁਣ ਨਾ ਜੇ ਗੱਲ ਕਰੀਏ ਇਹ ਵਿਕ ਗਈ, ਮਗਰ ਕੱਟੀ ਸੀਗੀ ਤੇ ਇਹ ਤੁਹਾਡੇ ਵਾਸਤੇ ਐਂ ਸਮਝ ਲਿਓ ਵੀ ਇਹ ਤੋਹਫਾ ਹੀ ਸੀਗਾ ਜਿਹੜਾ ਵਿਕ ਗਿਆ। ਬਸ ਮੁੰਡੇ ਦੇ ਜੇ ਕੰਨ ਆਹ ਬੈਠਾ ਇੱਧਰ ਲੁਕਿਆ, ਠੀਕ ਹੈ, ਇਹਦੇ ਕਰਮ ਚੰਗੇ, ਠੀਕ ਹੈ ਨਾ ਗੱਲ। ਇਹ ਹਜੇ ਵੀ ਪਛਤਾਵਾ ਜਿਹਾ ਰੱਖਦਾ, ਕਹਿੰਦਾ ਮਹਿੰਗੀ ਕਰਤੀ, ਕਹਿੰਦਾ ਯਾਰ ਆਏ ਆ। ਮੈਂ ਕਿਹਾ ਉਹ ਮਹਿੰਗੀ ਕਿੱਥੇ ਆ, ਜੇ ਹੁਣ ਸੋਨੂੰ ਰੇਟ ਦੱਸਦਾ ਉਹਦਾ ਹਨਾ, ਉਹ ਹੈਰਾਨ ਵਾਲਾ ਰੇਟ ਹੀ ਹੋਊ। ਬੂਰੀ ਜਿਹੜੀ ਕੀਤੀ ਸਾਰੀ ਮੈਨੂੰ ਐਂ ਲੱਗਦਾ ਬਿਆਸੀ ਕੁ ਹਜ਼ਾਰ ਦੀ। ਹੁਣ ਆਹ ਗਾਵਾਂ ਦਿਖਾਉਣੀਆਂ, ਆਹ ਚੈੱਕ ਕਰ ਲਓ ਹੁਣ ਤੁਸੀਂ, ਸੂਈਆਂ ਸਵਾਈਆਂ ਗਾਵਾਂ ਤਾਂ ਇੱਧਰਲੇ ਪਾਸੇ ਆ ਗਈਆਂ, ਇਹ ਐਚ ਐਫ ਜਰਸੀ ਨਸਲ ਦੀਆਂ ਗਾਵਾਂ ਇੱਧਰ ਖੜੀਆਂ ਨੇ। ਇਹ ਆਹ ਲੈ ਇੱਕ ਗੱਡੀ ਵੀ ਆ ਗਈ, ਮੈਨੂੰ ਤਾਂ ਲੱਗਦਾ ਬੂਰੀ ਚੜਾ ਕੇ ਲੈ ਕੇ ਜਾਊ ਇਹ, ਠੀਕ ਆ। ਆਹ ਯਾਰ ਨਾ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਗਾਵਾਂ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਇਸ ਫਾਰਮ ਦੇ ਉੱਤੇ ਰੌਣਕ ਜਿਹੜੀ ਹੈਗੀ ਆ ਤੁਹਾਨੂੰ ਚੌਵੀ ਘੰਟੇ ਇਸੇ ਤਰ੍ਹਾਂ ਬਰਕਰਾਰ ਰਹਿੰਦੀ ਆ, ਬੰਦੇ ਵੀ ਖੁਸ਼ ਦਿਲ ਆ। ਇੱਥੇ ਆਇਓ ਆਪਦਾ, ਇੱਥੇ ਆ ਕੇ ਜਿਹੜੀ ਤੁਸੀਂ ਕਿਸੇ ਵੀ ਗਾਂ ਦੀ ਤਸੱਲੀ ਕਰ ਸਕਦੇ ਹੋ। ਆਓ ਆਪਾਂ ਕਰਾਂਗੇ ਬਾਈ ਰੰਮੀ ਨਾਲ ਗੱਲਬਾਤ ਤੇ ਜਰਸੀ ਗਾਂ ਜਿਹੜੀ ਹੈਗੀ ਆਪਾਂ ਤੁਹਾਨੂੰ ਐਂਡ ਤੇ ਦਿਖਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਰੰਮੀ ਕਿਵੇਂ ਆ?
ਵਧੀਆ ਬਾਈ। ਵਧੀਆ ਜੀ।
ਅੱਜ ਤਾਂ ਫਿਰ ਵਧਾਈ ਦਾ ਪਾਤਰ ਆ ਹਨਾ।
ਹਾਂ ਬਈ ਹਾਂ।
ਅੱਜ ਤਾਂ ਉਹ ਗੱਲ ਕਰਤੀ ਜਿਵੇਂ ਸਿਆਲਾਂ ਦੇ ਵਿੱਚ ਮਤਲਬ ਖੁਰਨੀਆਂ ਭਰੀ ਹੁੰਦੀ ਹੈ ਨਾ, ਤੇ ਅੱਜ ਗਰਮੀਆਂ 'ਚ ਉਹ ਹਾਲ ਕਰਤਾ।
ਹੂੰ। ਹਾਂ ਭਰੀ ਹੈ। ਹਾਂ ਭਰੀ ਹੈ ਜਮ।
ਹਾਂ ਭਰੀ ਅੱਜ। ਤੇ ਫਿਰ ਮੈਂ ਇੱਕ ਗੱਲ ਪਹਿਲਾਂ ਕਹਿ ਕੇ ਹਟਿਆ ਸੀਗਾ ਉਹ ਮੁੰਡੇ ਨੂੰ, ਜਿਵੇਂ ਵੀ ਵਧਾਈ ਦਾ ਪਾਤਰ ਆ ਉਹ ਵੀ ਜਿਹੜਾ ਮੱਝ ਲੈ ਗਿਆ ਹਨਾ, ਅੱਜ ਤਾਂ ਬਸ ਐਂ ਸਮਝ ਲਾ ਮਲਾਜਾ ਹੀ ਰੱਖਤਾ ਹੈ।
ਹਾਂ ਹਾਂ ਬਈ ਹਾਂ। ਮਲਾਜੇ
ਬਿਆਸੀ ਹਜ਼ਾਰ ਰੁਪਏ ਦੀ ਦਿੱਤੀ, ਠੀਕ ਆ।
ਬਿਆਸੀ ਦੀ ਆ, ਬਹੁਤ ਚੰਗੀ ਮੱਝ ਸੀ।
ਮੈਂ ਕਿੰਨੇ ਕਿੰਨੇ ਰੁਪਏ ਮੰਨਦਾ ਵੀ ਘੱਟ ਦਿੱਤੀ ਆਪਾਂ?
ਦਸ ਹਜ਼ਾਰ।
ਦਸ ਹਜ਼ਾਰ।
ਹੂੰ।
ਚੱਲ ਕੋਈ ਗੱਲ ਨਹੀਂ, ਤਰੱਕੀਆਂ ਕਰੇ ਕਿ ਨਹੀਂ, ਸਹੀ ਗੱਲ ਆ।
ਹਾਂ ਵਧੀਆ ਦੁੱਧ ਪਿਆ ਵੇ।
ਅੱਛਾ ਰਮੀ, ਕਿਹੜੇ ਪਾਸੋਂ ਸਟਾਰਟ ਕਰੀਏ?
ਦਿਲ ਮੱਝਾਂ ਕੰਨੀ ਕਰਨਾ, ਮੱਝਾਂ ਕੰਨੀ ਕਰ ਲੈ। ਗਾਵਾਂ ਵੀ
ਗਾਵਾਂ ਦੇ ਅੱਜ ਕੀ ਰਹਿਣਗੇ ਰੇਟ ਕਿਹੇ?
ਗਾਵਾਂ ਜਾਇਜ਼ ਹੀ ਰੇਟ ਕਰਾਂਗੇ ਜੀ ਆਪਾਂ।
ਅੱਛਾ, ਪੜਾਕੇ ਹੀ ਪਾਉਣਾ।
ਹੂੰ ਪੜਾਕੀ ਪਾਉਣੇ ਆ।
ਇਹ ਗਾਵਾਂ ਜਿਹੜੀਆਂ ਹੈਗੀਆਂ ਕਿਵੇਂ?
ਵੀਡੀਓ ਦੇਖਣ ਸਾਰੀ ਐਂਡ ਤੱਕ, ਹਰੇਕ ਵੀਡੀਓ ਸਾਰੀ ਦੇਖ ਲੈਣਾ ਐਂਡ ਤੱਕ ਜਿਹੜਾ ਦੇਖੂਗਾ।
ਠੀਕ ਹੈ, ਆ ਫਿਰ ਕਰਾਂ। ਲੈ ਵੀ ਜੇ ਗੱਲ ਕਰ ਲਈਏ ਹੁਣ ਪਹਿਲੇ ਨੰਬਰ ਵਾਲੀ ਆਹ ਮੱਝ ਦੀ, ਲੰਮੀ ਜਦੋਂ ਤੁਸੀਂ ਇੱਥੇ ਦੇਖੋਗੇ ਨਾ ਆ ਕੇ, ਵੀਡੀਓ ਨਾਲੋਂ ਜ਼ਿਆਦਾ ਲੰਮੀ ਲੱਗੂਗੀ ਵੀ ਯਾਰ ਇਹ ਤਾਂ ਵੀਡੀਓ 'ਚ ਤਾਂ ਘੱਟ ਕੱਦ ਕਾਠ ਦਿਖਾਇਆ ਸੀਗਾ ਤੇ ਹੁਣ ਇਹਦਾ ਕੱਦ ਕਾਠ ਹੀ ਬੜਾ ਕਰ। ਵੀ ਕਿਵੇਂ ਆ ਇਹ?
ਇਹ ਤੀਜੇ ਸੂਏ ਸੂਈ ਆ ਬਈ, ਤਿੰਨ ਦਿਨਾਂ ਦੀ ਸੂਈ ਆ, ਹੈਗੀ ਸਤਾਰਾਂ ਅਠਾਰਾਂ ਕਿਲੋ ਵਾਲੀ।
ਤੀਜਾ ਸੂਆ। ਠੀਕ ਹੈ, ਇੱਕ ਮਿੰਟ ਖੜ ਜਾ, ਉਹਨੂੰ ਟੱਪ ਜਾਂਦੇ।
ਹਾਂ
ਅੱਛਾ, ਸਤਾਰਾਂ ਅਠਾਰਾਂ ਕਿਲੋ ਵਾਲੀ ਹੈ ਵੀ ਪੋਲੇ ਹੱਥ ਨਾਲ ਦੁੱਧ ਜਿਹੜਾ ਗੱਲ ਵੀ ਪੰਦਰਾਂ ਦਾ ਮੋਟਾ ਜਿਹਾ ਦੇਊਗੀ ਦੇਊਗੀ।
ਹਾਂ ਬਈ ਪੱਕਾ ਬਈ, ਜੇ ਸਤਾਰਾਂ ਕਹਿਣਾ, ਜੇ ਅਠਾਰਾਂ ਨਾਪਿਆ ਤਾਂ ਮੰਨੇ ਹੀ ਨਾ ਮੰਨੇ। ਇਹ ਕਿਹੜਾ ਛੋਟੀ ਮੈਂ ਤੀਜਾ ਸੂਆ ਸੂਈ ਆ।
ਠੀਕ ਹੈ, ਸੂਆ ਇਹਦਾ ਕਿੰਨਾ? ਤੀਜਾ ਸੂਆ, ਤੀਜਾ ਹੀ ਦੇਣਾ ਸੂਈ ਨੂੰ।
ਹਾਂ ਤੀਜੇ ਬੋਲਾ ਹੈਗਾ ਹੁਣ ਬਾਰਾਂ ਤੇਰਾਂ ਕਿਲੋ।
ਹੁਣ ਬੌਲਾ ਕਿਵੇਂ ਆ? ਬਾਰਾਂ ਤੇਰਾਂ ਕਿਲੋ।
ਇਧਰ ਲੇਵੇ ਤੇ ਮਾਰ ਕੇ
ਲੈ ਵੀ ਲੇਵਾ ਚੈੱਕ ਕਰ ਲਓ, ਇਹ ਜਿਵੇਂ ਬਾਈ ਨੇ ਆਖਿਆ ਵੀ ਲੇਵਾ ਦਿਖਾ ਦਈਏ, ਆਹ ਦੇਖ ਲਓ ਹੁਣ ਤੁਸੀਂ ਲੇਵਾ ਬੌਲੇ ਤੋਂ ਖਾਲੀ ਆ।
ਬੋਲੇ ਤੋਂ ਖਾਲੀ ਹੋਈ ਹੈ।
ਲੈ ਵੀ ਤੋਰ ਕੇ ਰਾਂ, ਆਪਾਂ ਤੋਰ ਕੇ ਦਿਖਾਈਏ ਕੀ ਰੇਟ ਰਹੂ ਰਮੀ ਵੀਰੇ ਦਾ?
ਰੇਟ ਇਹਦਾ ਇੱਕ ਪਚਵੰਜਾ, ਦੇਣੀ ਇੱਕ ਪੰਤਾਲੀ ਦੀ ਹੈ।
ਇੱਕ ਪੰਤਾਲੀ ਦੀ।
ਹੂੰ ਮਾਰ ਕੱਟਾ।
ਠੀਕ ਆ, ਮਗਰ ਬੱਚਾ ਇਹਦੇ ਕੱਟਾ। ਲੈ ਵੀ ਆਹ ਦੇਖ ਲਓ, ਇੱਧਰ ਲੈ ਕੇ ਚੱਲ ਕੇ ਰਾਂ, ਇਹ ਲੈ ਚੱਲ ਕੇ ਰਾਂ। ਕੱਦ ਕਾਠ ਕੰਨੀਆਂ ਝੋਟੀ ਜਿਹੜੀ ਹੈਗੀ ਨਾ ਪੂਰੇ ਚੰਗੇ ਕੱਦ ਕਾਠ ਦੀ, ਸਿੰਗ ਵੀ ਸੋਹਣਾ ਆ ਗਿਆ ਤੇ ਲੰਮੀ ਲੰਮੀ ਬਹੁਤ ਆ। ਆਹਾ ਤੁਹਾਨੂੰ ਰੇਟ ਜਿਹੜਾ ਹੈਗਾ ਆਪਾਂ ਦੱਸ ਹੀ ਦਿੱਤਾ। ਬਾਕੀ ਯਾਰ ਇਹ ਜਿਹੜੀ ਮੱਝ ਆ ਗਈ ਨਾ ਵੀ ਸੋਲਾਂ ਸਤਾਰਾਂ ਕਿਲੋ ਵਾਲੀ, ਖੁੱਲੇ ਹੱਥ ਨਾਲ ਪਾਉਣਾ ਚਾਹੀਦਾ ਬਾਈ ਕਹਿੰਦਾ ਆ ਜਾ ਕਰਾਂ। ਅੱਛਾ ਰੰਮੀ, ਜਿਵੇਂ ਆਪਣੇ ਕੋਲ ਦੂਜੇ ਨੰਬਰ ਦੇ ਉੱਤੇ ਆ ਗਈ ਆਹ ਝੋਟੀ, ਕਿੰਨਵਾਂ?
ਹਾਂ ਇਹ ਦੂਜੇ ਸੂਏ ਝੋਟੀ ਆ ਬਈ, ਦੂਜਾ ਸੂਆ।
ਦੂਜਾ ਸੂਆ।
ਹਾਂ ਚਾਰ ਕੁ ਦਿਨਾਂ ਦੀ ਸੂਈ ਆ, ਕੱਟੀ ਮਗਰ ਇਹਦੇ।
ਅੱਛਾ, ਚਾਰ ਦਿਨਾਂ ਦੀ ਸੂਈ ਮਗਰ ਕੱਟੀ ਆ ਗਈ।
ਹਾਂ ਦੁੱਧ ਹੁਣ ਹੈਗਾ ਦਸ ਗਿਆਰਾਂ ਕਿਲੋ,
ਕਿੰਨੇ ਕੁ ਦੁੱਧ ਬਾਅਦ ਵਾਲੀ ਆ ਬਈ? ਦਸ ਗਿਆਰਾਂ ਕਿਲੋ। ਕਿੰਨਾ ਪਾ ਦੂਗੀ?
ਇਹਦਾ ਤੇਰਾਂ ਕਿਲੋ ਮੰਨ ਲਾ।
ਵੈਰੀ ਗੁੱਡ, ਠੀਕ ਹੈ,
ਹਾਂ ਚਾਰ ਦੰਦ ਆ ਹਜੇ, ਤੋਰੀ ਇਹਨੂੰ ਉਹ ਦੰਦ ਦੇਖ ਲਿਆ ਲੈ।
ਓਕੇ।
ਦੂਜਾ ਸੂਆ ਚਾਰ ਦੰਦ ਆ, ਤੋਰੀ।
ਖੋਲ ਵੀ। ਤੇ ਰੇਟ ਕਿੰਨਾ ਰਹੂ ਇਹਦਾ ਫਿਰ?
ਰੇਟ ਇਹਦਾ ਇੱਕ ਚਾਲੀ ਆ, ਦਵਾਂਗੇ ਇੱਕ ਤੀਹ ਦੀ।
ਇੱਕ ਤੀਹ ਦੀ।
ਹਾਂ
ਲੋ ਵੀ ਕੱਦ ਕਾਠ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਗਈ ਇਹ ਵੀ, ਸਿੰਗ ਵੀ ਸੋਹਣਾ ਆ ਗਿਆ, ਥਣਾ ਦੀ ਜਿਹੜੀ ਹੈਗੀ ਹੈ ਨਾ ਬਨਾਵਟ ਉਹ ਵੀ ਜਿਹੜੀ ਹੈਗੀ ਸੋਹਣੀ ਹੈ। ਲੇਵਾ ਜਿਹੜਾ ਹੈਗਾ ਸਾਫ ਸੁਥਰਾ ਲੇਵਾ ਜਮਾ, ਆਹ ਦੇਖ ਲਓ ਤੁਸੀਂ ਵੀ ਸੋਹਣਾ ਥਣ ਲੇਵਾ, ਮੁੱਠੀ ਵਾਲਾ ਥਣ ਲੱਗਿਆ। ਬਾਕੀ ਕੱਦ ਕਾਠ ਵੀ ਜਿਹੜਾ ਜਮਾ ਓਕੇ ਆ ਗਿਆ। ਲਿਆ ਵੀ ਕਰਾਂ, ਇਹ ਇੱਕ ਤੀਹ ਦੇ ਵਿੱਚ ਬਾਈ ਕਹਿੰਦਾ ਆਪਾਂ ਦੇ ਦਾਂਗੇ। ਲੈ ਚੱਲ ਕਰਾਂ। ਦੁੱਧ ਜਿਵੇਂ ਬਾਈ ਨੇ ਆਖਿਆ ਜਮਾ ਸਹੀ ਜਾ ਵੀ ਤੇਰਾਂ ਕਿਲੋ ਦੁੱਧ ਇਸ ਝੋਟੀ ਨੂੰ ਪਾਉਣਾ ਚਾਹੀਦਾ। ਆ ਜਾਓ। ਅੱਛਾ ਰਮੀ ਵੀਰ, ਜਿਹੜੀ ਹੁਣ ਆ ਆਪਣੀ ਤੀਜੇ ਨੰਬਰ ਵਾਲੀ ਮੱਝ ਆ ਗਈ।
ਹਾਂ ਇਹ ਵੀ ਤੀਜਾ ਸੂਆ ਬਈ, ਪਰਸੋਂ ਦੀ ਸੂਈ ਆ।
ਅੱਛਾ, ਤੀਜਾ ਸੂਆ, ਪਰਸੋਂ ਦੀ ਸੂਈ ਆ ਗਈ, ਦਸ ਕਿਲੋ ਬੌਲੀ ਆ।
ਹਾਂ ਦਸ ਕਿਲੋ ਬੋਲੀ ਹੈਗੀ ਆ ਥੱਲੇ। ਹਾਂ
ਕੀ ਰੇਟ ਰਹੂ ਤੇ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਹਨੂੰ?
ਇਹਦਾ ਮੁੱਲ ਇੱਕ ਪੈਂਤੀ ਆ, ਇੱਕ ਅਠਾਈ ਦੀ ਦੇ ਦਾਂਗੇ।
ਇੱਕ ਅਠਾਈ ਦੀ।
ਹਾਂ ਇਹ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਆ।
ਠੀਕ, ਚੱਲ ਲਿਆ ਕਰਾਂ, ਮੋੜ ਲਿਆ। ਇਹ ਆਹ ਦੇਖ ਲਓ ਹੁਣ ਤੁਸੀਂ, ਲੈ ਚੱਲ। ਇਹ ਥਣ ਲੇਵੇ ਦੀ ਤੁਸੀਂ ਇੱਕ ਵਾਰੀ ਆਪਾਂ ਜਮਾ ਨੇੜਿਓਂ ਲਾਤਾ, ਆਹ ਦੇਖ ਲਓ ਵੀ ਲੇਵਾ ਵੀ ਜਿਹੜਾ ਹੈਗਾ ਜਿਹੜਾ ਚੰਗਾ ਗਾ, ਸਾਫ ਸੁਥਰਾ ਹੈਗਾ। ਬਾਕੀ ਤੁਸੀਂ ਇੱਥੇ ਜਿਹੜੀ ਹੈਗੀ ਤਸੱਲੀ ਕਰ ਹੀ ਲੈਣੀ ਆ ਕੇ। ਇਹਦਾ ਰੇਟ ਜਿਹੜਾ ਹੈਗਾ ਇੱਕ ਪੈਂਤੀ।
ਪੈਂਤੀ ਦਵਾਂਗੇ ਅਠਾਈ ਦੀ।
ਤੇ ਆਹ ਆ ਗਈ ਜਿਹੜੀ ਇੱਕ ਵਿਚਾਲੇ,
ਇਹ ਤਾਂ ਮੱਝ ਹੁਣ ਆਈ ਆ ਬਈ, ਚੋ ਕੇ ਆਈ ਆ, ਖਾਲੀ ਹੋ ਕੇ ਆਈ ਆ।
ਇਹ ਕੱਦ ਕਾਠ ਬਹੁਤਾ ਸੂਈ ਹੈ।
ਵਾਹ ਕੱਦ ਪੂਰਾ, ਸੂਈ ਆ ਪਰਸੋਂ ਦੀ, ਹੁਣ ਚੋ ਕੇ ਆਈ ਆ।
ਅੱਛਾ, ਹਜੇ ਤਾਂ ਦਿਖਾਉਂਦੀ ਨਹੀਂ ਕੁਛ।
ਹਾਂ ਇਹਨੂੰ ਦਿਖਾਉਂਦੇ।
ਠੀਕ ਹੈ, ਇਹ ਕਿੰਨੇ ਮਤਲਬ ਕੀ ਰੇਟ ਦੀ ਆ?
ਹਾਂ ਅੱਜ ਇਹ ਦਵਾਂ ਇੱਕ ਚਾਲੀ ਦੀ।
ਇਹ ਇੱਕ ਚਾਲੀ ਦੀ ਹੈ।
ਹਾਂ, ਪੂਰਾ ਵੱਡਾ ਕੱਦ ਕਾਠ ਦੀ ਝੋਟੀ।
ਚਲ ਹਜੇ ਤਾਂ ਮਤਲਬ ਵੀ ਤੁਸੀਂ ਵੀ ਖਾਲੀ ਕੀਤੀ ਹੈ ਹਜੇ।
ਹਾਂ, ਖਾਲੀ ਹੋਈ ਹੈ।
ਠੀਕ ਹੈ।
ਆਹ ਤੋਰ, ਇਹ ਪਹਿਲਣ ਹੈ।
ਆਹ ਇਹ ਪਹਿਲੇ ਸੂਏ ਸੂਗੀ।
ਤੋਰ ਇਹਨੂੰ, ਹਾਂ।
ਅੱਛਾ ਰਮੀ ਬਾਈ, ਦੋ ਦੰਦ ਆ ਗਈ ਇਹ।
ਦੋ ਦੰਦ ਹੈ ਇਹ, ਪਰਸੋਂ ਦੀ ਸੂਈ ਆ।
ਠੀਕ ਆ, ਪਹਿਲਾ ਸੂਆ।
ਹਾਂ,
ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਬਾਈ ਫਿਰ?
ਇਹ ਦੇ ਦੂ ਬਈ ਦਸ ਲੀਟਰ।
ਦਸ ਕਿਲੋ। ਦਸ ਕਿਲੋ ਤਾਂ ਮਿੱਤਰੋ ਪੋਲੇ ਜਿਹੇ ਹੱਥ ਨਾਲ ਦੇਣਾ ਚਾਹੀਦਾ ਇਹਨੂੰ।
ਹਾਂ, ਥਣ ਥੁਣ ਬੜਾ ਚੰਗਾ ਲੱਗਿਆ।
ਠੀਕ ਹੈ। ਤੇ ਇਹ ਪਹਿਲਣ ਦਾ ਰੇਟ ਕੀ ਕਰਤਾ ਬਾਈ ਫਿਰ?
ਇਹ ਦਵਾਂ ਇੱਕ ਦਸ ਦੀ।
ਇਹ ਇੱਕ ਲੱਖ ਤੇ ਦਸ ਹਜ਼ਾਰ ਦੀ ਹੈ।
ਹਾਂ ਹਾਂ,
ਲੈ ਚੱਲ ਕਰਾਂ। ਲੈ ਵੀ ਆਹ ਪਹਿਲਾ ਸੂਆ ਸੂਣ ਵਾਲੀ ਝੋਟੀ ਇੱਕ ਲੱਖ ਤੇ ਦਸ ਹਜ਼ਾਰ ਦੀ ਮਿਲੂਗੀ। ਲੇਵਾ ਜਿਹੜਾ ਹੈਗਾ ਨਾ ਹਜੇ ਮੈਂ ਕਹਿੰਦਾ ਵੀ ਦਿਨ ਪਏ ਆ, ਕਿੰਨੇ ਕੁ ਦਿਨ ਲੈ ਜੂਗੀ?
ਸੂਈ ਹੋਈ ਆ ਬਈ।
ਅੱਛਾ ਸੂਈ ਹੋਈ ਹੈ।
ਹਾਂ, ਸੂਈ ਹੈ।
ਠੀਕ ਹੈ। ਲੈ ਵੀ ਆਹ ਤਾਂ ਜਿਹੜਾ ਹੈਗਾ ਨਾ ਸੂਈ ਸਵਾਈ ਝੋਟੀ ਆ ਗਈ ਇਹ। ਹਜੇ ਤਾਂ ਪਹਿਲਣ ਲੇਵਾ ਬਣਾਊਗੀ, ਹਜੇ ਤਾਂ ਜਿਵੇਂ ਜਿਵੇਂ ਚਵਾਈ ਹੋਊਗੀ। ਕਿੰਨੇ ਦਿਨਾਂ ਦੀ ਸੂਈ ਇਹ?
ਤੀਜਾ ਜਾਉ।
ਤੀਜਾ ਦਿਨ। ਅੱਛਾ ਜਿਹੜੀ ਆਹ ਆ ਗਈ ਆਪਣੀ ਗਾਹਾਂ ਵਾਲੀ,
ਇਹ ਮੈਂ ਗੱਬਣਾ ਲਊਗੀ ਹਫ਼ਤਾ ਕੁ।
ਅੱਛਾ ਗੱਭਣ ਮੈਂ ਆ ਗਈ।
ਹਾਂ, ਹਫ਼ਤਾ ਕੁ ਲਊਗੀ।
ਯਾਰ ਇਹਦਾ ਤਾਂ ਹੱਡ ਹੁੱਡੀ ਚੰਗਾ ਆ ਗਿਆ ਹਨਾ ਬਾਈ।
ਹਾਂ, ਇਹ
ਫਿਰ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਇੱਕ ਪਚਵੰਜਾ ਦੇਵਾਂਗੇ, ਇੱਕ ਪੰਤਾਲੀ ਦੀ।
ਇਹ ਇੱਕ ਪੰਤਾਲੀ ਦੀ।
ਹਾਂ,
ਬਾਈ ਯਾਰ ਰੰਮੀ ਵੀਰੇ ਵੀ ਦਿਨ ਕਿੰਨੇ ਲੈ ਜੂ ਤੇਰੇ ਆਈਡੀਆ ਤਾਂ?
ਹਫ਼ਤਾ ਮੰਨ ਲਓ ਬਈ।
ਅੱਛਾ ਦੁੱਧ ਕਿਵੇਂ, ਮੈਨੂੰ ਇੱਕ ਗੱਲ ਖੜਾ ਕਰਾਂ ਇੱਥੇ, ਮੈਨੂੰ ਐਂ ਦੱਸ, ਜਦੋਂ ਮਾਲਕਾਂ ਦੇ ਘਰੋਂ ਲੈ ਕੇ ਆਇਆ ਰੰਮੀ ਤੂੰ, ਦੇਖ ਕਿੰਨਾ ਦੁੱਧ ਦੱਸਿਆ ਉਹਨਾਂ ਨੇ ਜਿਹੜਾ ਸੂਆ?
ਰੋਕ ਲੈ ਇੱਕ ਮਿੰਟ। ਹਾਂ ਬਈ, ਹਾਂ ਬਈ, ਸੋਲਾਂ ਸਤਾਰਾਂ ਕਿਲੋ ਦੱਸਿਆ ਪਹਿਲੇ ਥੱਲੇ, ਬਾਕੀ ਮੈਂ ਵੀ ਦੱਸ ਦਿਆ ਵੀ ਮੈਂ ਦਊਂ ਇੰਨਾ।
ਅੱਛਾ ਸੂਆ ਦੂਜਾ ਹੀ ਹੈ ਹੁਣ।
ਦੂਜਾ ਸੂਆ, ਨਸਲ ਨਸਲ ਕੁਆਲਿਟੀ ਬਹੁਤ ਚੰਗੀ ਹੈ ਮੈਂ ਇਹਦੀ।
ਠੀਕ ਆ, ਇੱਕ ਪੰਤਾਲੀ ਦੀ।
ਹੂੰ, ਅਮਰੀਕਨ ਵਾਲਾ ਲੇਵਾ, ਇੱਕ ਫੁੱਟ ਮੂਹਰੇ ਆ, ਦੇਖ ਲੈ।
ਹਾਂ
ਹਾਏ ਖੁੱਲੂਗੀ ਬਹੁਤ।
ਅੱਛਾ ਰਮੀ ਬਾਈ, ਜਿਵੇਂ ਹੁਣ ਆਹ ਝੋਟੀ ਆ ਗਈ ਜਿਹੜੀ ਆਪਣੀ,
ਹਾਂ, ਇਹ ਦੂਜਾ ਸੂਆ ਬਈ। ਇੱਕ ਗੱਲ ਆ ਮੈਂ ਨਾ ਜਿਹੜੀ ਰਮਨ, ਇਹ ਮੇਰੇ ਵੀ ਦਿਮਾਗ ਚੋਂ ਗੱਲ, ਤੀਜਾ ਸੂਆ ਸੂੰਦੀ ਆ ਹੁਣ, ਤੀਜਾ ਸੂੰਦੀ ਆ ਇਹ।
ਹਾਂ ਹਾਂ ਅੱਛਾ ਮੈਂ ਤੀਜਾ ਸੂਆ,
ਹਾਂ, ਇਹ ਗਾਲਾ ਕਹਿੰਦਾ ਵੀ ਤੇ ਆਪਾਂ ਝੂਠ ਨਹੀਂ ਮਾਰ ਕੇ ਵੇਚਣੀ ਜਮਾ।
ਠੀਕ ਹੈ ਗੱਲ,
ਤੀਜਾ ਸੂੰਦੀ ਆ ਹੁਣ, ਪਹਿਲੇ ਨੇ ਸੋਲਾਂ ਸਤਾਰਾਂ ਦਿੱਤਾ, ਆਊਟ ਗਈ, ਉਹਦਾ ਖਿਆਲ ਆ ਗਿਆ।
ਠੀਕ ਹੈ ਤੀਜਾ ਸੂਆ। ਗੱਲ ਦਿਮਾਗ ਤੋਂ ਆਊਟ ਗਈ।
ਮੈਂ ਕਿ ਦੂਜੇ ਸੂਏ।
ਇੱਕ ਤਾਂ ਬੰਦੇ ਪਤੰਦਰ ਆਪਣੇ ਨਾ ਇਹ ਜਿਹੜੇ ਹੈਗਾ ਸੁਸਤ ਵਾਲੇ ਗੱਲ ਟਾਲ ਦਿੰਦੇ।
ਹਾਂ ਹਾਂ, ਇਹ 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 ਝੋਟੀ ਹੈ ਦੂਜਾ ਸੂਆ।
ਮੈਂ ਬੰਦਾ। ਅੱਛਾ ਇਹ ਦੂਜਾ ਸੂਆ।
ਹਾਂ ਹਾਂ, ਇਹ ਦੂਜਾ,
ਅੱਛਾ ਇਹ ਦੂਜਾ ਸੂਆ ਮਤਲਬ ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦੇ ਪਏ ਨੇ ਦਸ ਤੋਂ ਬਾਰਾਂ ਦਿਨ।
ਅੱਛਾ ਦਸ ਤੋਂ ਬਾਰਾਂ ਦਿਨ ਹਜੇ ਬਾਕੀ ਪਏ ਆ ਝੋਟੀ ਦੇ। ਕਿੰਨੇ ਕੁ ਦੁੱਧ ਵਾਲੀ ਰਮੀ ਫਿਰ ਇਹ?
ਇਹ ਵੀ ਦੇ ਦੂ ਤੇਰਾਂ ਚੌਦਾਂ ਕਿਲੋ ਬਾਈ।
ਤੇਰਾਂ ਚੌਦਾਂ ਕਿਲੋ। ਤੇ ਕੀ ਰੇਟ ਰਹੂ ਫਿਰ ਇਹਦਾ?
ਇਹਦਾ ਰੇਟ ਰਹੂਗਾ ਬਾਈ ਇੱਕ ਲੱਖ ਪੈਂਹਠ ਹਜ਼ਾਰ, ਇੱਕ ਪਚਵੰਜਾ ਹੀ ਦੇਵਾਂਗੇ।
ਇੱਕ ਪਚਵੰਜਾ ਦੀ।
ਹਾਂ,
ਠੀਕ ਆ, ਲਿਆ ਕਰਾਂ ਇੱਧਰਲੇ ਪਾਸੇ। ਹੁਣ ਤੁਸੀਂ ਆਹ ਦੇਖ ਲਓ, ਇਹ ਬਹੁਤ ਸੋਹਣੀ ਝੋਟੀ ਆ, ਮੂੰਹ ਦੀ ਪੂਰੀ ਸੁਨੱਖੀ ਆ ਗਈ। ਸੂਣ ਦੇ ਹਜੇ ਨਾ ਦਸ ਦਿਨ ਪਏ ਆ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਨਾ ਪੂਰੀ ਚੰਗੀ ਆ, ਸੋਹਣਾ ਥਣ ਲੇਵਾ ਤਿਆਰ ਕਰੂਗੀ। ਜਿਹੇ ਜਿਹਾ ਦੁੱਧ ਦੇਣਾ ਬਾਈ ਨੇ ਉਨਾ ਕੁ ਦੱਸਿਆ ਹੋਇਆ ਹੈਗਾ। ਠੀਕ ਹੈ। ਨਹੀਂ ਝੋਟੀ ਤੇਰੀ ਆ ਵੀ ਚੰਗੀ ਆ ਗਈ।
ਬਹੁਤ ਚੰਗੀ ਹੈ।
ਮੈਂ ਤੁਹਾਨੂੰ ਦੱਸਦਾ ਗੱਲ ਕਰ, ਚਲੋ ਗੱਲ ਹੋ ਜਾਂਦੀ ਆ। ਜਿਵੇਂ ਆ ਮੈਂ ਆ ਗਈ ਨਾ, ਮੈਂ ਜਿਹੜੀ ਹੈਗੀ ਆ ਇਹ ਦੁੱਧ ਦੇਊਗੀ।
ਹੂੰ,
ਹਜੇ ਇਹ ਘੱਟੋ ਘੱਟ ਵੀ ਦਸ ਦਿਨ ਤਾਂ ਸੂੰਦੀ ਨਹੀਂ ਭੋਲੇ ਹੱਥ ਨਾਲ
ਬਹੁਤ ਬਲ ਪਏ ਆ, ਅਮਰੀਕਨ ਗਾਂ ਵਾਲਾ ਜੁਗਾੜ ਲੱਗਿਆ।
ਲੱਗੂਗਾ। ਅੱਜ ਭਲਾ ਲੋਕ ਆਪਣੇ ਤੇ ਉਹ ਹੱਸ ਪੈਣ, ਪਰ ਦੁੱਧ ਵਾਲੀ ਮੈਂਹ ਹੈਗੀ।
ਹੂੰ ਨਹੀਂ, ਚਵਾ ਕੇ ਦੇ ਦਾਂਗੇ ਜੇ ਕੋਈ ਬੰਦਾ ਸ਼ਰਤ ਲਾਊ, ਚਵਾ ਕੇ ਵੀ ਦੇ ਦਾਂ, ਕੋਈ ਇਹੋ ਜਿਹੀ ਗੱਲ ਨਹੀਂ।
ਹੈਂ, ਠੀਕ ਹੈ ਗੱਲ। ਅੱਛਾ, ਜਿਹੜੀ ਆਹ ਝੋਟੀਆਂ ਆ ਗਈਆਂ, ਇਹ ਤਾਂ ਯਾਰ ਕੱਚੀ ਹੈ, ਮੈਂ ਤਾਂ ਕਹਿੰਦਾ ਨਾ ਦਿਖਾਈਏ ਇਹ, ਹਨਾ?
ਹਾਂ, ਇਹਦਾ ਮੈਂ ਤਾਂ ਭਰੋਸਾ। ਇਹਦਾ ਇਹ ਦਿਖਾ, ਮੀਣੀ ਕੱਢ, ਮੀਣੀ ਲਿਆਓ। ਹਾਂ ਹਾਂ, ਇਹਦਾ ਪਏ ਨੇ ਵੀਹ ਦਿਨ ਹਜੇ।
ਆਹ ਤਾਂ ਬਾਹਲੀ ਕੱਚੀ ਹੈ, ਹਜੇ ਵੀਹ ਦਿਨ ਪਏ ਆ। ਉਹ ਤੋੜ ਕੇ ਦਿਖਾ ਦੇ ਚੰਗਾ, ਹੁਣ ਖੋਲੀ ਦਾ ਤੋੜ ਕੇ ਰਾਂ, ਕੁਛ ਨਹੀਂ ਹੁੰਦਾ। ਇਹ ਝੋਟੀ ਪਹਿਲਾ ਸੂਆ ਸੂੰਦੀ ਆ, ਦੋ ਦੰਦ ਝੋਟੀ ਆ ਮਿੱਤਰੋ ਇਹ।
ਪਹਿਲਾ ਸੂਆ ਬਈ, ਦੋ ਦੰਦ ਹੈ।
ਹਜੇ ਇਹ ਮੈਨੂੰ ਐ ਲੱਗਦਾ ਦਸ ਪੰਦਰਾਂ ਦਿਨ ਤਾਂ ਪੋਲੇ ਹੱਥ ਨਾਲ ਨਹੀਂ ਸੂੰਦੀ, ਵੀ ਬਾਹਲੀ ਮਤਲਬ ਸੋਹਣੀ ਤਿਆਰ ਹੋਊਗੀ। ਬਾਕੀ ਤਾਂ ਮੌਕੇ ਤੇ ਜਾਣਗੇ। ਚੱਲ ਇਹਦਾ ਆਪਾਂ ਕਿੰਨੇ ਚ ਦੇਵਾਂਗੇ ਵੈਸੇ? ਉਹ
ਇਹਦਾ ਇੱਕ ਪੰਤਾਲੀ ਆ ਬਈ, ਇੱਕ ਚਾਲੀ ਦੀ ਦੇ ਦਾਂਗੇ।
ਇੱਕ ਪੰਤਾਲੀ, ਇੱਕ ਚਾਲੀ ਦੀ।
ਹੂੰ
ਜਿਹੜੀ ਯਾਰ ਰੰਮੀ ਆ ਆ ਗਈ ਮੱਝ, ਮੱਝ ਬਹੁਤ ਡਬਲ ਆ ਯਾਰ।
ਪੂਰੀ ਪੂਰੀ ਡਬਲ,
ਹੈਂ, ਇਹ ਸੂਈ ਆ?
ਐਡੀ ਲੰਬੀ ਲੰਬੀ ਸੂਣ ਵਾਲੀ ਆ ਬਈ, ਪਏ ਨੇ ਇਹਦੇ ਦਸ ਬਾਰਾਂ ਦਿਨ।
ਅੱਛਾ, ਸੂਣ ਵਾਲੀ ਆ। ਅੱਛਾ, ਆਹ ਲਓ ਵੀ ਮੀਨੀ ਦਾ ਕੱਦ ਕਾਠ ਚੈੱਕ ਕਰ ਲਓ, ਹਜੇ ਦਸ ਬਾਰਾਂ ਦਿਨ ਸੂਣ ਦੇ ਪਏ ਆ। ਕਿੰਨਾ ਦੁੱਧ ਪਾਉਣਾ ਚਾਹੀਦਾ ਰਮੀ ਫਿਰ?
ਇਹ ਵੀ ਹੈਗੀ ਸਤਾਰਾਂ ਅਠਾਰਾਂ ਕਿਲੋ ਵਾਲੀ।
ਇਹ ਵੀ ਸਤਾਰਾਂ ਅਠਾਰਾਂ ਵਾਲੀ।
ਹਾਂ,
ਯਾਰ ਝੋਲੀ ਝਾਲੀ ਫੁੱਲ ਆ ਗਈ। ਕੀ ਰੇਟ 'ਚ ਦੇਂਗਾ ਫਿਰ ਇਹ?
ਇਹਦਾ ਮੁੱਲ ਇੱਕ ਸੱਠ ਆ, ਦਵਾਂਗੇ ਇੱਕ ਪਚਵੰਜਾ ਦੀ।
ਇੱਕ ਪਚਵੰਜਾ ਦੀ।
ਸਿੰਗ ਹਲਦੇ ਦੋਨੇ, ਮੀਣੀ ਹੈ, ਪੂਰਾ ਸਾਈਜ਼ ਹੈ ਵੱਡਾ।
ਅੱਛਾ ਠੀਕ ਹੈ। ਹਾਂ ਲੈ ਆਹ ਦੇਖ ਲਓ ਵੀ ਆਹ ਮੈਂਹ ਆ ਗਈ ਨਾ ਜਿਹੜੀ, ਪੂਰੇ ਵਜਨ ਵਜੂਦ ਕੱਦ ਕਾਠ ਬਹੁਤ ਆ, ਤੇ ਮਿਲੂਗੀ ਇਹ ਡੇਢ ਦੀ, ਕੁਛ ਨਹੀਂ ਹੁੰਦਾ, ਹੋ ਜੂ ਨਾ ਡੇਢ ਚ।
ਚੱਲ ਦੇ ਦਾਂਗੇ ਡੇਢ ਦੀ, ਕੋਈ ਗੱਲ ਨਹੀਂ। ਕੋਈ ਬੰਦਾ ਆਪਣਾ ਲਿਆਏ ਪਿਆਜ ਵਾਲਾ, ਨੇੜੇ ਵਾਲਾ ਬੰਦਾ ਦੇ ਦੇ।
ਚੱਲ ਕੋਈ ਗੱਲ ਨਹੀਂ, ਚੱਲ ਗਏ ਗਾਵਾਂ ਕੰਨੀ।
ਹਾਂ, ਗਾਵਾਂ ਕਰਨੀ।
ਲੋ ਵੀ ਚਲੋ ਕਰਾਂ ਆ ਜਾ। ਇੱਕ ਜਿਹੜੇ ਉਹ ਖੜੀ ਆ ਰਮੀ ਮੈਟਾਂ ਤੇ,
ਉਹ ਤਾਂ ਰੱਖੀ ਹੈ ਵੀ, ਘਰ ਦੀ ਹੈ, ਘਰ ਦੀ ਹੈ ਉਹ ਤਾਂ, ਉਹ ਨਹੀਂ ਵੇਚਣੀ।
ਹੈਂ ਵੇਚ ਦੇ, ਵੇਚ ਲਾ ਵੇਚ ਲਾ, ਕੁਛ ਨਹੀਂ ਹੁੰਦਾ।
ਕੱਟੀ ਮਾਰ ਰਿਹਾ, ਕੱਟੀ ਬਹੁਤ ਚੰਗੀ ਹੈ ਮਗਰ
ਹਾਂ ਕੱਟੀ ਕਰ ਕੀ ਕਹਿਣਾ ਮੈਂ ਤੈਨੂੰ
ਉਹ ਬੱਚਾ ਕਿਉਂ।
ਇਹ। ਅੱਛਾ ਰਮੀ ਜਿਹੜੀ ਆ ਆ ਗਈ,
ਇਹ ਗਾਂ ਬਾਈ ਹੁਣੇ ਸੂਈ ਆ, ਅੱਧਾ ਕੁ ਘੰਟਾ ਹੋ ਗਿਆ।
ਅੱਛਾ ਇਹ ਤਾਂ ਜਿਵੇਂ, ਅੱਛਾ ਮਗਰ ਬੱਛੀ ਆ ਗਈ।
ਜਰਸੀ ਆ, ਮਗਰ ਬੱਚੀ ਇਹਦੇ। ਹਾਂ,
ਤੇ ਰਮੀ ਫਿਰ ਇਹਦਾ ਸੂਆ
ਸੂਆ ਇਹਦਾ ਤੀਜਾ, ਖੋਲ ਇਹਨੂੰ, ਖੜੀ ਕਰ।
ਤੀਜਾ ਸੂਆ, ਜਰਸੀ ਆ ਗਈ। ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ,
ਇਹ ਵੀਹ ਬਾਈ ਕਿਲੋ ਵਾਲੀ ਆ ਬਾਈ।
ਤੇ ਕੀ ਰੇਟ ਰਹੂ ਇਹਦਾ?
ਰੇਟ ਇਹਦਾ ਅੱਸੀ ਆ, ਦਵਾਂਗੇ ਪਚੱਤਰ ਦੀ।
ਲੈ ਵੀ ਅੱਜ ਤਾਂ ਫਿਰ ਜਮਾ ਮੂੰਹ ਦੀਆਂ ਪਗਾਤੀਆਂ ਹੈ।
ਹਾਂ, ਬਹੁਤ ਚੰਗੀ ਹੈ, ਜੇਰ ਵੀ ਨਹੀਂ ਪਈ, ਹੁਣੇ ਸੂਈ, ਅੱਧਾ ਘੰਟਾ ਹੋਇਆ।
ਇੱਧਰ ਲਿਆ ਕੇ ਨਾ ਲੈ ਵੀ ਆ ਤਾਂ ਨਾ ਜਿਹੜੀ ਵਹਿੜ ਆ ਮਗਰ ਬੱਛੀ ਦਿੱਤੀ ਇਹਨੇ, ਠੀਕ ਹੈ। ਲੇਵਾ ਲੂਵਾ ਚੈੱਕ ਕਰ ਲਓ ਹੁਣ ਤੁਸੀਂ।
ਮੂੰਹ ਮਾ ਦਿਖਾ ਦੇ।
ਲੋ ਵੀ ਆ ਜਿਹੜੀ ਆ ਗਈ ਨਾ ਜਰਸੀ, ਦੇਖ ਲਓ ਹੁਣ ਤੁਸੀਂ ਵੀ ਜੇਰ ਹਜੇ ਪਈ ਨਹੀਂ ਇਹਦੀ, ਘੱਟੋ ਘੱਟ ਵੀਹ ਕਿਲੋ ਵਾਲੀ ਜਰਸੀ ਆ। ਮੂੰਹ ਦਿਖਾ ਦੇ ਇਹਦਾ, ਬੱਚੇ ਕੰਨੀ ਜਾਊਗੀ। ਲੈ ਚੱਲ ਹੁਣ ਕੋਈ ਗੱਲ ਨਹੀਂ। ਲੈ ਵੀ ਆਹਾ ਜਿਹੜੀ ਆ ਗਈ ਨਾ ਜਰਸੀ ਸੂਈ ਸਵਾਈ ਜਿਹੜੀ ਹੈਗੀ ਆ, ਆਹ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ। ਕੱਦ ਕਾਠ ਬਹੁਤ ਆ, ਬੱਚੇ ਤੇ ਜਾਂਦੀ ਆ, ਬੱਚੀ ਆ ਮਗਰ। ਜਿਹੜੀ ਤੇਰੀ ਆਹ ਆ ਗਈ
ਇਹ ਬਈ ਦੋ ਦੰਦ ਬੱਚੀ ਹੈ ਉਹਨੂੰ।
ਦੋ ਦੰਦ ਬੱਚੀ,
ਹਾਂ, ਇਹ ਵੀ ਕੱਲ ਦੀ ਸੂਈ ਹੈ। ਤੋਰੇ ਨੂੰ, ਤੋਰੇ ਨੂੰ ਬੱਚਾ ਬਈ ਮੈਂ।
ਕੱਲ ਦੀ ਸੂਈ, ਮਗਰ ਬੱਚਾ ਇਹਦੇ ਬੱਚਾ ਆ ਗਿਆ। ਕਿੰਨੇ ਕੁ ਦੁੱਧ ਵਾਲੀ ਆ ਬਈ?
ਇਹ ਪੱਚੀ ਛੱਬੀ ਕਿਲੋ ਵਾਲੀ ਆ ਬਈ।
ਪੱਚੀ ਛੱਬੀ ਕਿਲੋ,
ਹਾਂ, ਦੋ ਦੰਦ ਆ, ਖਰੇ ਦੰਦ ਵੀ ਦਿਖਾ ਦੇ।
ਠੀਕ ਹੈ। ਕੀ ਰੇਟ ਦੀ ਰਹੂ ਫਿਰ ਇਹ?
ਰੇਟ ਇਹਦਾ ਇੱਕ ਵੀਹ, ਇੱਕ ਪੰਦਰਾਂ ਹੀ ਦੇਵਾਂਗੇ।
ਇੱਕ ਪੰਦਰਾਂ ਦੀ।
ਦੰਦ ਵਿਖਾ ਦੇ,
ਕੋਈ ਗੱਲ ਨਹੀਂ। ਆ ਦੇਖਿਓ ਹੁਣ ਤੁਸੀਂ ਬਰੀਡ ਚੈੱਕ ਕਰ ਲਓ ਵੀ ਛੋਟੀ ਉਮਰ ਦੀ ਬੱਚੀ ਆ, ਆਹ ਸੂਈ ਸਵਾਈ ਆ। ਵੀ ਤੁਹਾਨੂੰ ਰੰਗਬਾਜ਼ ਪ੍ਰਿੰਟ ਪ੍ਰਿੰਟ ਦੇਖ ਲਓ ਕਿੱਡਾ ਸੋਹਣਾ ਹੈਗਾ। ਥਣ ਲੇਵੇ ਤੋਂ ਜਿਹੜੀ ਹੈਗੀ ਨਾ ਪੂਰੀ ਸੋਹਣੀ ਤਿਆਰ ਹੋਈ ਆ। ਹਜੇ ਤਾਂ ਮੈਂ ਕਹਿੰਦਾ ਵੀ ਜਦੋਂ ਸੂਈ ਨੂੰ ਦਸ ਦਿਨ ਹੋ ਗਏ ਨਾ, ਜਦੋਂ ਭਣਾ ਭੁਣਾ ਲਾ ਗਈ ਤੇ ਉਦੋਂ ਗੱਲ ਹੋਰ ਹੋਊਗੀ।
ਦੰਦ ਵੀ ਵਿਖਾਈਏ।
ਦਿਖਾ ਦੇ।
ਲਿਆ ਉਰਾ ਮੂੰਹ ਕਰ।
ਰੰਮੀ ਨੂੰ ਐ ਰਹਿੰਦਾ ਵੀ ਕੋਈ ਲੋਕ ਊਂ ਨਾ ਕਹਿ ਦੇਣ ਹਨਾ।
ਆਊਂ ਗੱਲ ਕਰ, ਦੋ ਦੰਦ ਐ ਜੀ, ਐਡੀ ਬੱਚੀ ਕਿੱਥੇ ਮਿਲਦੀ ਹੈ?
ਲੈ ਗੱਲ ਪੱਕੀ ਨਹੀਂ, ਸਹੀ ਗੱਲ ਆ।
ਹਾਂ, ਲੰਬੀ ਲੰਬੀ ਦੋ ਦੰਦ, ਫਿੱਟ ਲੈ ਵਾਲੀ, ਚਾਹੇ ਕੋਈ ਹੱਥੀ ਚੋਲੇ ਚਾਹੇ ਮਸ਼ੀਨ ਨਾਲ ਚੋਲੇ।
ਲੈ ਵੀ ਆ ਸਹੀ ਗੱਲ ਆ। ਅੱਛਾ, ਜਿਹੜੀ ਤੇਰੇ ਕੋਲੇ ਆ ਆ ਗਈ ਇੱਕ ਦੂਜਾ ਸੂਆ, ਠੀਕ ਹੈ, ਇਹਦਾ ਕਿੰਨਾ ਕੁ ਰੇਟ ਆ?
ਇਹ ਦੂਜਾ ਸੂਆ ਬਈ। ਹਾਂ, ਇਹ ਵੀ ਕੱਲ ਦੀ ਸੂਈ ਹੈ।
ਇਹ ਕਿੰਨੇ ਕੁ ਰੇਟ ਵਾਲੀ ਆ?
ਇਹਦਾ ਮੁੱਲ ਜਿੰਨਾ ਸੱਤਰ ਕਰਾ ਲਓ, ਪਚੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਬੱਚੀ ਦੇਵਾਂਗੇ।
ਹਾਂ, ਲੈ ਵੀ ਆਹ ਸੂਈ ਸਵਾਈ ਤੁਹਾਨੂੰ ਪੈਂਹਠ ਹਜ਼ਾਰ ਦੀ ਮਿਲੂਗੀ। ਦੁੱਧ ਕਿੰਨਾ ਪਾਉਣਾ ਚਾਹੀਦਾ ਇਹਨੂੰ?
ਦੁੱਧ ਇਹ ਮੰਨ ਲਾ ਪੰਦਰਾਂ ਸੋਲਾਂ ਕਿਲੋ ਵਾਲੀ, ਜੇ ਚੰਗੀ ਸੇਵਾ ਕਰੀ ਹੋਰ ਵੀ ਕਿਲੋ ਦੋ ਕਿਲੋ ਵੱਧ, ਉਹਨੂੰ ਪੰਦਰਾਂ ਤਾਂ ਜਮਾਂ।
ਪੰਦਰਾਂ ਸੋਲਾਂ ਕਿਲੋ। ਮੈਂ ਇਹ ਕਹਿਣਾ ਯਾਰ ਪੰਦਰਾਂ ਤਾਂ ਪੱਟ ਤੇ ਪਿਆ ਕਿ ਨਹੀਂ?
ਹਾਂ, ਬੜਾ ਸੋਹਣਾ ਥਣ ਥੁਣ ਲੱਗਿਆ, ਬੜੀ ਚੰਗੀ।
ਹਾਂ, ਲੇਵਾ ਲੂਵਾ ਇੱਧਰ ਮੈਂ ਦਿਖਾ ਦਾਂ ਯਾਰ। ਦੇ ਹੁਣ ਬੱਚੀ ਦੇਖ ਲਓ ਤੁਸੀਂ, ਆਹ ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ। ਜਿਹੜੀ ਆਹ ਜਾਸੀ ਆ ਗਈ, ਇਹਦਾ ਸੂਆ ਦੱਸ ਮੈਨੂੰ।
ਇਹਦਾ ਸੂਆ ਤੀਜਾ ਸੂਈ ਆ ਬਈ ਇਹ।
ਅੱਛਾ, ਤੀਜਾ ਸੂਆ ਸੂਈ ਹੈ ਜਿਵੇਂ।
ਹੂੰ, ਇਹ ਕੱਲ ਦੀ ਸੂਈ ਆ।
ਲੈ ਵੀ ਇਹ ਦੁੱਧ ਪਾਉਣਾ ਚਾਹੀਦਾ ਹੌਲੀ,
ਹੌਲੀ ਹੌਲੀ ਹੌਲੀ, ਬੱਚੇ ਦਾ ਉੱਤੇ ਹੱਥ ਨਾ ਧਰ, ਬੱਚੇ ਦਾ ਗੋਰਾ ਸਬਰ ਕੇ ਤੁਰਾ ਚੱਲ।
ਕਿੰਨਾ ਦੁੱਧ ਪਾਊਗੀ?
ਇਹਨੇ ਬਾਈ ਬਾਈ ਤੇਈ ਲੀਟਰ ਕੱਢਿਆ।
ਅੱਛਾ, ਕੀ ਰੇਟ ਰਹੂ ਇਹਦਾ?
ਇਹ ਦਵਾਂਗੇ ਪਚਾਨਵੇਂ ਦੀ। ਹਾਂ ਹਾਂ, ਇਹ ਵੀ ਕੱਲ ਦੀ ਸੂਈ ਆ।
ਪਚਾਨਵੇਂ ਦੀ ਹੈ, ਠੀਕ ਆ। ਹਾਂ
ਹਾਂ, ਤਿੰਨ ਚਾਰ ਵਾਰੀ ਬੋਲਾ ਖਾਲੀ ਕਰਤਾ, ਖਾਲੀ ਮੂੰਹ ਖੜੀ ਆ ਹੁਣ।
ਠੀਕ ਆ।
ਹਾਂ,
ਤੇ ਜਿਹੜੀ ਉਹ ਸਿਰੇ ਤੇ ਆ ਗਈ,
ਇਹ ਵੀ ਚਾਰ ਦੰਦ ਬੱਚੀ ਆ, ਦੂਜਾ ਸੂਆ ਮਗਰ ਬੱਚੀ ਆ ਇਹਦੇ, ਪਰਸੋਂ ਦੀ ਸੂਈ ਆ।
ਕੀ ਰੇਟ ਰਹੂ ਇਹਦਾ?
ਇਹਦਾ ਮੁੱਲ ਸੱਤਰ ਆ, ਦੇਵਾਂਗੇ ਪੈਂਹਠ ਦੀ।
ਅੱਛਾ, ਕਿੰਨਾ ਦੁੱਧ ਪਾ ਦੂ ਰਮੀ?
ਹੂੰ, ਇਹ ਵੀ ਪੰਦਰਾਂ ਸੋਲਾਂ ਵਾਲੀ ਮੰਨ ਵੀ ਕਹਿਣ ਦਾ ਕੋਈ ਫਾਇਦਾ ਨਹੀਂ ਬਾਲਾ। ਜੇ ਪੰਦਰਾਂ ਸੋਲਾਂ ਵਾਲੇ ਨੂੰ ਆਖਿਆ ਸੋਲਾਂ ਸਤਾਰਾਂ ਦਿੱਤਾ ਤਾਂ ਅਗਲਾ ਦੁਬਾਰੇ ਹੀ ਮੰਨੂ।
ਸਹੀ ਗੱਲ ਹੈ। ਹਾਂ ਠੀਕ ਹੈ।
ਹੂੰ, ਹਾਂ, ਪੈਂਹਠ ਦੀ, ਹਾਂ, ਮੁੱਲ ਸੱਤਰ,
ਇਹ ਪੈਂਹਠ ਦੀ? ਲੈ ਵੀ ਆ ਵੀ ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ, ਠੀਕ ਆ।
ਮਗਰ ਬੱਚੀ ਹੈ ਇਹਦੇ।
ਮਗਰ ਬੱਛੀ ਆ ਗਈ ਆ, ਗੱਤੇ ਤੋਂ ਮਾਰਦੀਆਂ ਛਾਲਾਂ।
ਹਾਂ,
ਅਰੇ ਕਿੰਨਵਾਂ?
ਬੈਠ ਦੂਜਾ ਸੂਆ ਬਾਈ, ਦੂਜਾ।
ਦੂਜਾ ਸੂਆ ਇਹ।
ਹਾਂ, ਪਹਿਲੇ ਨੇ ਕੱਢਿਆ ਨੇ ਸਤਾਈ ਅਠਾਈ ਕਿਲੋ, ਤੀਹ ਬੱਤੀ ਕਿਲੋ ਵਾਲੀ ਹੈ।
ਹਾਂ, ਤੀਹ ਬੱਤੀ ਕਿਲੋ ਵਾਲੀ।
ਹਾਂ, ਬਹੁਤ ਚੰਗੀ ਬੱਚੀ ਹੈ।
ਕੀ ਰੇਟ ਰਹੂ ਫਿਰ ਰੰਮੀ ਫਿਰ ਇਹਦਾ?
ਰੇਟ ਇਹਦਾ ਬਈ ਯਾਰ ਮੁੱਲ ਤਾਂ ਇੱਕ ਤੀਹ ਹੈ, ਇੱਕ ਪੱਚੀ ਦੀ। ਹਾਂ ਨਾ, ਮੁੱਲ ਇੱਕ ਤੀਹ, ਇੱਕ ਪੱਚੀ ਦੀ ਦੇ ਦਾਂਗੇ।
ਮੇਰੇ ਕਨੀ ਝਾਕ ਕੇ ਗੱਲ ਕਰ ਹੁਣ ਤੂੰ।
ਹਾਂ,
ਹਾਂ, ਇੱਥੇ ਆ ਗਿਆ, ਸਵਾਦ ਨਹੀਂ ਆਉਂਦਾ ਜਦੋਂ ਤੂੰ ਅੱਖਾਂ 'ਚ ਅੱਖਾਂ ਨਹੀਂ ਨਾ ਪਾਉਂਦਾ। ਹੁਣ ਤੂੰ ਇਹਦਾ ਦਿਨ ਕਿੰਨੇ ਕੁ ਲੈ ਜੂ?
ਦਿਨ ਲਊਗੇ ਹਫਤਾ
ਲੈ ਵੀ ਮੈਂ ਤੁਹਾਨੂੰ ਦੱਸਦਾ ਗੱਲ, ਬਾਹਲੇ ਸੋਹਣੇ ਥਣ ਲੇਵੇ ਵਾਲੀ ਆ। ਦੇਖਿਓ ਲੇਵਾ ਚੈੱਕ ਕਰ ਲਓ, ਦੁੱਧ ਵੀ ਸੋਹਣਾ ਪਾ ਦੂਗੀ। ਬਰੀਡ ਵਾਲਾ ਪਾਸਾ ਤੁਸੀਂ ਚੈੱਕ ਕਰੋ। ਇੱਧਰ ਲਿਆ ਪੁੱਤ ਕਰਾਂ, ਇਹ ਲਿਆ ਕਰਾਂ। ਆਹ ਦੇਖੋ ਹੁਣ ਤੁਸੀਂ, ਠੀਕ ਹੈ। ਆਹਾ ਘਰ ਘਰ ਨਹੀਂ ਜੰਮਦੀਆਂ ਐਡੀਆਂ ਐਡੀਆਂ। ਹੁਣ ਚੈੱਕ ਕਰ ਲਓ, ਇਹ ਤੀਹ ਕਿਲੋ ਬਾਈ ਦੁੱਧ,
ਤੀਹ ਦਾ ਬਈ, ਪਾ ਕੋਈ ਲਿਖ ਕੇ ਲੈ ਜੇ ਇਹਦਾ, ਹੋਰ ਦੱਸ।
ਠੀਕ ਹੈ ਗੱਲ।
ਚੋਇਆ ਤਸੱਲੀ ਵਾਲੀ ਹੈ, ਕਿਹੜਾ ਕੋਈ।
ਤੇ ਜਿਹੜੀ ਤੇਰੀ ਆਹ ਆ ਗਈ ਵਹਿੜ, ਦੂਜਾ ਸੂਆ, ਚਾਰ ਦੰਦ, ਕਿੰਨੇ ਦਿਨ ਲੈਂਦੀ ਇਹ?
ਇਹ ਦੂਜਾ ਸੂਆ, ਚਾਰ ਦੰਦ ਹੈ ਵੀ। ਹਾਂ, ਇਹ ਵੀ ਲੈ ਜੂ ਹਫਤੇ ਤੋਂ ਦਸ ਦਿਨ।
ਕੀ ਰੇਟ ਫਿਰ ਰੰਮੀ?
ਰੇਟ ਇਹਦਾ ਜਿੰਨਾ ਮਰਜ਼ੀ ਕਰਾ ਲਓ, ਪਚਾਨਵੇਂ ਹਜ਼ਾਰ ਆ, ਬਾਨਵੇਂ ਦੀ ਦੇਵਾਂਗੇ।
ਹਾਂ
ਇਹ ਵੀ ਪੂਰੇ ਕੱਦ ਕਾਠ ਵਾਲੀ ਪੂਰੀ ਵੱਡੀ ਵਹਿੜ ਆ, ਲਊਗੀ ਦਸ ਦਿਨ ਇਹ।
ਲੈ ਵੀ ਹੁਣ ਤੁਸੀਂ ਆ ਆ ਦੇਖਿਓ, ਹੁਣ ਤੁਸੀਂ ਦਸ ਦਿਨ ਲੈ ਜੂਗੀ, ਬਾਨਵੇਂ ਹਜ਼ਾਰ ਰੁਪਏ ਦੀ ਮਿਲੂਗੀ ਤੇ ਦੁੱਧ ਵੀ ਚੰਗਾ ਪਾਉਣ ਵਾਲੀ ਗਾਂ ਆ ਗਈ। ਤੁਸੀਂ ਯਾਰ ਨਾ ਇਹ ਤਾਂ ਸਾਡਾ ਸੁਨੇਹਾ ਹੁੰਦਾ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੇ ਪਸ਼ੂ, ਜਦੋਂ ਤੁਸੀਂ ਇੱਥੇ ਆਓਗੇ ਜਚਣਗੇ ਇੱਥੇ ਆ ਕੇ। ਨਾਲੇ ਹੋਰ ਆ, ਮੈਂ ਇੱਕ ਤੁਹਾਨੂੰ ਹਿੰਟ ਦੇ ਦੇਣਾ ਆ, ਬਾਨਵੇਂ ਬੁਨਵੇਂ ਵਾਲੀਆਂ ਗੱਲਾਂ ਕਹਿਣਾ ਪੈਂਦਾ, ਸਾਰੀ ਐਡਜਸਟਮੈਂਟ ਹੋ ਜਾਂਦੀ ਹੁੰਦੀ ਆ ਫਾਰਮ ਤੇ ਵਿਜ਼ਿਟ। ਰਮੀ ਬਈ ਮੰਨਦਾ ਗੱਲ ਇਹ?
ਆਹੋ, ਤੇ ਜਦੋਂ ਬੰਦਾ ਕੋਲੇ ਆਉਂਦਾ ਗੱਲਬਾਤ ਹੁੰਦੀ ਹੈ ਸਹੀ ਮੰਨਣਾ। ਕੋਈ ਕਹਿੰਦਾ ਮੈਨੂੰ ਕਿਰਾਇਆ ਪਊ ਕਿਵੇਂ ਦੁਬਾਰੇ, ਸੌ ਮੰਨਣੀਆਂ ਪੈਂਦੀਆਂ ਗੱਲਾਂ।
ਸੌ ਮੰਨਣੀਆਂ ਪੈਂਦੀਆਂ ਕਿ ਨਹੀਂ?
ਹਾਂ,
ਨਹੀਂ ਮੈਂ ਤੈਨੂੰ ਤਾਂ ਹੀ ਕਿਹਾ ਹੈਗਾ। ਹੁਣ ਜਿਵੇਂ ਆਹ ਆ ਗਈ ਬਹਿੜ ਆਪਣੀ,
ਇਹ ਵੀ ਬਹੁਤ ਵੱਡੀ ਵੱਛੀ ਆ ਬਈ, ਛੇ ਦੰਦ, ਸੂਆ ਦੂਜਾ ਇਹਦਾ,
ਇਹ ਇਹਦਾ ਮੈਨੂੰ ਸੂਆ, ਅੱਛਾ ਦੂਜਾ ਸੂਆ ਆ ਗਿਆ। ਕਿੰਨੇ ਦਿਨ ਲੈ ਜੂ ਰਮੀ?
ਇਹਦੇ ਪਏ ਨੇ ਦਸ ਬਾਰਾਂ ਦਿਨ ਹਜੇ।
ਅੱਛਾ ਦਸ ਬਾਰਾਂ ਦਿਨ ਪਏ ਆ।
ਹਾਂ, ਰੇਟ ਇਹਦਾ ਇੱਕ ਦਸ ਆ, ਇੱਕ ਪੰਜ ਦੀ ਦੇ ਦਾਂਗੇ।
ਰੇਟ ਵਾਲਾ ਪਾਸਾ ਕਿੰਨਾ ਕੁ ਰਹੂ ਇਹਦਾ? ਇੱਕ ਪੰਜ ਦੀ।
ਹਾਂ,
ਲੈ ਚੱਲ ਕਰ, ਲੈ ਚੱਲ ਲੈ ਚੱਲ। ਆਹ ਦੇਖੋ,
ਪੂਰੀ ਲੰਬੀ ਲੰਬੀ, ਪੂਰੀ ਪੱਧਰੀ ਸੱਧਰੀ, ਪੂਰੇ ਜਗਾੜ ਵਾਲੀ ਹੈ ਬੱਚੀ।
ਨਹੀਂ ਸਹੀ ਸਹੀ ਹੈ, ਨਹੀਂ ਓਕੇ ਜਮਾ, ਥਣ ਥੁਣ ਵੀ ਚੰਗਾ ਆ ਗਿਆ। ਤੇ ਰਮੀ ਜਿਹੜੀ ਆਪਣੀ ਆਹ ਆ ਗਈ ਬਹਿੜ ਜਰਸੀ ਕ੍ਰਾਸ, ਤੇ ਕਿੰਨਵਾਂ ਸੂਆ?
ਇਹ ਜਰਸੀ ਆ ਬਈ ਆਪਣੀ। ਹਾਂ, ਬਹੁਤ ਚੰਗੀ। ਇਹਦਾ ਤੀਜਾ ਸੂਆ ਸੂੰਦੀ ਆ ਹੁਣ ਬਈ।
ਤੀਜਾ ਸੂਆ ਸੂੰਦੀ ਹੈ। ਤੇ ਕਿੰਨਾ ਦੁੱਧ ਪਾ ਦੂ ਤੇ ਕੀ ਰੇਟ ਰਹੂ?
ਦੁੱਧ ਨੇ ਕੱਢਿਆ ਦੂਜੇ ਸੂਏ ਅਠਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ ਕਿਲੋ।
ਹਾਂ, ਕਿਉਂਕਿ ਪਲੀ ਸਮੀ ਵਧੀਆ ਹੈਗੀ, ਵੱਧ ਵੀ ਦੇ ਸਕਦੀ ਹੈ, ਵੀਹ ਕਿਲੋ ਵੀ ਦੇ ਸਕਦੀ ਹੈ।
ਤੇ ਕੀ ਰੇਟ ਫਿਰ? ਖੜਾ ਕਿੰਨੇ ਚ?
ਇਹਦਾ ਮੁੱਲ ਨੱਬੇ ਅੱਸੀ ਦੀ ਦੇਵਾਂਗੇ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ ਵੀ ਆਹ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ ਮਿਲੂਗੀ, ਠੀਕ ਹੈ। ਥਣ ਲੇਵਾ ਵੀ ਸੋਹਣਾ। ਜਿਵੇਂ ਰਮੀ ਹੁਣ ਬਾਈ ਨੇ ਆਹ ਖੋਲੀ ਹੈ ਜਿਹੜੀ ਆਪਣੀ, ਇਹ ਦਸ ਦਿਨ ਲੈ ਜੂ।
ਹਾਂ, ਇਹ ਵੀ ਲਊਗੀ ਹਫ਼ਤੇ ਦਸ ਦਿਨ, ਦੂਜਾ ਸੂਆ। ਹਾਂ,
ਕਿੰਨੇ ਦੁੱਧ ਵਾਲੀ ਤੇ ਕੀ ਰੇਟ ਤੇ ਕਿੰਨਵਾਂ ਸੂਆ?
ਦੁੱਧ ਤਾਂ ਦਊਗੀ ਇਹ ਵੀਹ ਕਿਲੋ ਹੀ ਬਾਈ।
ਅੱਛਾ
ਹਾਂ, ਮੁੱਲ ਇਹਦਾ ਪਚੱਤਰ ਆ, ਸੱਤਰ ਦੀ ਦੇਵਾਂਗੇ।
ਲੈ ਵੀ ਆਹ ਵੀਹ ਕਿਲੋ ਵਾਲੀ ਸੱਤਰ ਹਜ਼ਾਰ ਦੀ ਮਿਲੂਗੀ ਤੇ ਦਿਨ ਦਸ ਖੁੱਲੇ ਲੈ ਜੂਗੀ। ਐ ਮਾੜਾ ਜਿਹਾ ਪਰਲੇ ਪਾਸੇ ਇਹ ਆ ਦੇਖੋ ਮੂੰਹ ਦਿਖਾਈ ਦਾ, ਲੈ ਆਹ ਦੇਖੋ।
ਥਣ ਥੁਣ ਹੱਥ ਦੀ ਚਵਾਈ ਵਾਲੇ ਜਮਾ ਇੱਕ ਲੰਬਾ,
ਹੁਣ ਆਹ ਗਾਂ ਜਿਹੜੀ ਹੈਗੀ ਪਚੱਤਰ ਹਜ਼ਾਰ ਰੁਪਏ ਦੀ ਮਿਲਣੀ ਆ ਤੁਹਾਨੂੰ ਬਾਈ ਰੰਮੀ ਦੇ ਫਾਰਮ ਤੋਂ। ਤੇ ਜਿਹੜਾ ਥਣ ਲੱਗਿਆ ਨਾ, ਮੈਂ ਕਹਿੰਦਾ ਭਲਾ ਝੂਟੀ ਚੱਲਿਓ ਜਿਵੇਂ ਮਰਜ਼ੀ।
ਬਹੁਤ ਚੰਗੀ ਹੈ।
ਤੇ ਜਿਹੜੀ ਆਹ ਆ ਗਈ ਬੱਟੇ ਵਰਗੀ ਬੱਚੀ ਜਿਹੜੀ ਪਹਿਲਾ ਸੂਆ।
ਇਹ ਭਲੂਣ ਵੱਛੀ ਆ ਬਈ। ਹਾਂ,
ਅੱਛਾ ਪਹਿਲਾ ਸੂਆ, ਦਿਨ ਕਿੰਨੇ ਲੈ ਜੂ?
ਦਿਨ ਪਏ ਇਹਦੇ ਤੇਰਾਂ ਚੌਦਾਂ।
ਤੇਰਾਂ ਚੌਦਾਂ ਦਿਨ।
ਹੂੰ,
ਲਿਆ ਕਰਾਂ ਇੱਧਰ ਰਮੀ, ਫਿਰ ਕਿੰਨਾ ਦੁੱਧ ਪਾਉਣਾ ਚਾਹੀਦਾ?
ਇਹ ਚੌਦਾਂ ਪੰਦਰਾਂ ਕਿਲੋ ਦਊ ਬਈ।
ਚੌਦਾਂ ਪੰਦਰਾਂ ਕਿਲੋ।
ਹਾਂ,
ਮੈਂ ਇੱਕ ਮਿੰਟ ਖੜਾ ਹੀ ਰਮੀ, ਡਰ ਕੇ ਕਹਿਣਾ ਤੂੰ ਚੌਦਾਂ ਪੰਦਰਾਂ।
ਖੜਾ। ਹੂੰ, ਨਹੀਂ ਆਪਾਂ ਕਮਾਈ ਘੱਟ ਯਾਰ, ਜੇ ਤਾਂ ਅਗਲੇ ਜਰਸੀ 'ਚ ਹਲਕਾ ਜਿਹਾ ਕਰਾਓ ਸਾ, ਜੇ ਤਾਂ ਅਗਲੇ ਅਠਾਰਾਂ ਵੀਹ ਦਿੱਤਾ ਤਾਂ ਅਗਲਾ ਮੰਨੇ ਨਹੀਂ, ਨਾ ਮੰਨੇ।
ਹਾਂ ਕਿੰਨੇ ਚ?
ਹੋਰ ਮੁੱਲ ਪੈਂਹਠ ਆ ਦੇਵਾਂਗੇ, ਸੱਠ ਦੀ ਇਹ।
ਓਏ ਇੱਧਰ ਕਰ ਯਾਰ, ਤੂੰ ਬੰਨਣ ਦੀ ਕਾਹਲੀ ਕਰੀ ਜਾਂਦਾ। ਹੁਣ ਮੈਂ ਤੁਹਾਨੂੰ ਦੱਸਦਾ, ਇੱਥੇ ਖੜਾ ਲਾ ਵੀ ਜਿਹੜੀ ਆਹ ਬਹਿੜ ਆ ਹਨਾ, ਵੀ ਮੈਂ ਕਹਿੰਦਾ ਵੀ ਇੱਥੋਂ ਤੱਕ ਆਉਂਦੀ ਹੁੰਦੀ ਪੰਜਾਹ ਹਜ਼ਾਰ ਰੁਪਇਆ ਖੁੱਲਾ ਖਾ ਗਈ ਹੋਊ ਕਿਸੇ ਭਰਾ ਦਾ। ਹੁਣ ਤੁਹਾਨੂੰ ਇਹ ਪਚਵੰਜਾ ਦੀ, ਸੱਠ ਦੀ।
ਨਾ ਸੱਠ ਦੀ, ਮੁੱਲ ਪੈਂਹਠ ਹੈ।
ਲੈ ਹੁਣ ਦੇਖ ਲਓ, ਹੁਣ ਤੁਹਾਨੂੰ ਆਹ ਬੱਚੀ ਸੱਠ ਹਜ਼ਾਰ ਦੀ ਮਿਲਣੀ ਹੈ। ਜਿਹੜੇ ਭਰਾ ਇਹ ਕਹਿ ਦਿੰਦੇ ਨੇ ਵੀ ਹਾਂ ਸਾਨੂੰ ਇੰਨਾ ਕੁ ਰੇਟ ਲਾਉਣਾ ਸੀ ਯਾਰ, ਇੰਨਾ ਕੁ ਦੁੱਧ ਵਾਲੀ ਪੰਦਰਾਂ ਕਿੱਲੋ ਵਾਲੀ, ਤੇ ਆਹ ਤੁਹਾਡੇ ਵਾਸਤੇ ਵਾਜਬ ਆਗਾ। ਨਹੀਂ ਚੰਗੀ ਆ ਗਈ।
ਤੇ ਉਹ ਨਗੀਨਾ ਲਿਆ ਕਰਾਂ, ਆ ਆ ਲਿਆ ਕਰਾਂ।
ਲਿਆ ਜਰਸੀ ਉਰਾ।
ਇਹ ਤਾਂ ਨਾ ਜਦੋਂ ਮੈਂ ਦੇਖਿਆ ਇਹਨੂੰ ਵੀ ਇਹ ਖਾਣੋਂ ਨਹੀਂ ਹਟੀ, ਐਡੀ ਚਾਰੂ ਬਹਿੜਾ। ਮੈਂ ਕਹਿਣਾ ਨਾ ਇਹਦੇ ਮੂਹਰੇ ਲੱਕੜਾਂ ਸਿੱਟ ਦੋ, ਲੱਕੜਾਂ ਖਾਣ ਨੂੰ ਕਰੂਗੀ। ਕਿੰਨਵਾਂ ਸੂਆ ਸੂੰਦੀ ਇਹ?
ਇਹ ਬਈ ਤੀਜਾ ਸੂੰਦੀ ਆ ਹੁਣ।
ਸਹੀ ਗੱਲ ਆ।
ਹਾਂ, ਐਵੇਂ ਝੂਠ ਮਾਰ ਕੇ ਨਹੀਂ ਵੇਚਣੇ।
ਕਿੰਨਾ ਦੁੱਧ ਪਾ ਦੂ?
ਇਹ ਦੇ ਦੂ ਸੋਲਾਂ ਸਤਾਰਾਂ ਕਿਲੋ।
ਕਿੰਨਾ ਰੇਟ ਫਿਰ?
ਰੇਟ ਇਹਦਾ ਪਚੱਤਰ ਆ, ਦਵਾਂਗੇ ਅਠਾਹਠ ਦੀ ਹੈ।
ਲੈ ਵੀ ਆਹ ਅਠਾਹਠ ਹਜ਼ਾਰ ਦੀ ਜਰਸੀ ਮਿਲੂਗੀ ਤੁਹਾਨੂੰ। ਉਹ ਪੈਂਹਠ ਦੀ ਕਰਦੇ ਰੰਮੀ।
ਪੈਂਹਠ 'ਚ ਕੁਝ ਬਚਦਾ ਹੀ ਨਹੀਂ, ਕੀ ਕਰੀਏ।
ਹੈਂ,
ਬਣੂ ਬਹੁਤ, ਇਹਦਾ ਰੋਜ਼ ਮੰਦੀ ਹੋਊਗੀ ਜਦੋਂ ਤਿਆਰ ਹੋਊਗੀ।
ਸਹੀ ਗੱਲ।
ਹਾਂ, ਆਪਾਂ ਪਰ ਮੁੱਲ ਨਹੀਂ ਪਲਟਣਾ, ਜਿਵੇਂ ਜਿਵੇਂ ਤਿਆਰ ਹੋਈ ਹੈ ਨਾ ਉਵੇਂ ਜੋਕਰੀ ਮੰਦੀ ਹੋਣਾ ਇਹਨੇ।
ਠੀਕ ਹੈ, ਠੀਕ ਆ।
ਹਾਂ,
ਅੱਛਾ ਰਮੀ ਵੀਰੇ, ਜੇ ਆਪਾਂ ਨੰਬਰ ਦੀ ਗੱਲ ਕਰੀਏ।
ਚੁਰਾਨਵੇਂ ਛੇ ਸੌ ਉਣੰਜਾ ਅੱਸੀ ਪੰਜ ਸੌ ਉਨਤਾਲੀ।
ਠੀਕ ਹੈ, ਠੀਕ ਹੈ। ਲੋ ਵੀ ਇਹ ਬਾਈ ਰੰਮੀ ਦਾ ਜਿਹੜਾ ਹੈਗਾ ਨਾ ਫਾਰਮ ਆ, ਕਿਵੇਂ ਲੱਗਿਆ ਆਹ ਫਾਰਮ? ਤੁਸੀਂ ਹੁਣ ਨਿਗਾਹ ਮਾਰ ਲਓ ਵੀ ਇਹ ਆਹ ਖੁਰਲੀ ਨਾ ਐਨ ਖਚਾ ਖਚ ਭਰੀ ਪਈ ਹੈ, ਤੇ ਇੱਧਰ ਵੀ ਗਾਵਾਂ ਦੇਖ ਲਓ ਫੁੱਲ ਖੜੀਆਂ ਨੇ।
ਇੱਧਰ ਸੂਈਆਂ ਸਾਰੀਆਂ। ਏ
ਠੀਕ ਆ, ਇੱਥੇ ਆਓ, ਤਸੱਲੀ ਕਰੋ, ਤਸੱਲੀ ਕਰਕੇ ਤੁਸੀਂ ਕੋਈ ਵੀ ਚੀਜ਼ ਜਿਹੜੀ ਹੈਗੀ ਲੈ ਸਕਦੇ ਹੋ।
ਇੱਧਰ ਬੰਨ ਲਓ ਇਹਨਾਂ ਨੂੰ।
ਕਿਵੇਂ ਲੱਗਿਆ ਕੰਮ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ।